ਕਾਰਨ ਕੀ ਕਹਿਣਾ ਚਾਹੋਗੇ ਜੀ?
ਜੰਗਵੀਰ ਸਿੰਘ ਚੌਹਾਨ, ਸੂਬਾ ਪ੍ਰਧਾਨ ਦੁਆਬਾ ਕਿਸਾਨ ਕਮੇਟੀ ਪੰਜਾਬ, ਐਸਕੇਐਮ ਮੈਂਬਰ। ਸੋ ਵਿਰੋਧ ਪ੍ਰਦਰਸ਼ਨ ਸਰਕਾਰ ਦੀਆਂ ਨਲਾਇਕੀਆਂ ਕਰਕੇ ਹੋ ਰਿਹਾ, ਸਰਕਾਰ ਤੋਂ ਦੁਖੀ ਹੋ ਕੇ ਹੋ ਰਿਹਾ। ਇੱਕ ਸੌ ਤੇਤੀ ਕਰੋੜ ਰੁਪਈਆ ਸਰਕਾਰ ਤੋਂ ਲੈਣਾ ਗੰਨੇ ਦੀ ਸਬਸਿਡੀ ਦਾ, ਉਹ ਕਹਿੰਦੇ ਖਾਤੇ ਦੇ ਵਿੱਚ ਵੀ ਪਿਆ ਆ, ਉਹਨੂੰ ਮਨਜ਼ੂਰੀ ਨਹੀਂ ਦੇ ਰਹੇ। ਸੋ ਅੱਜ ਮੀਂਹ ਵੀ ਬਹੁਤ ਪਿਆ, ਸੜਕਾਂ ਤੇ ਪਾਣੀ ਵੀ ਖੜਾ ਤੇ ਸੈਂਕੜਿਆਂ ਦੀ ਗਿਣਤੀ ਵਿੱਚ ਜਥੇਬੰਦੀ ਦੇ ਜਿਹੜੇ ਆਗੂ ਆ, ਕਿਸਾਨ ਆ, ਉਹ ਨਿਕਲ ਕੇ ਸੜਕਾਂ ਤੇ ਆ ਗਏ ਆ, ਕਿਉਂਕਿ ਦੁੱਖ ਆ ਉਹਨਾਂ ਨੂੰ, ਦਰਦ ਆ, ਔਰ ਸਰਕਾਰ ਨੂੰ ਇਹ ਚੇਤਾਵਨੀ ਦੇਣ ਆਏ ਆ ਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ, ਐਸਐਸਪੀ ਸਾਹਿਬ ਨੂੰ ਵੀ ਨਾਲ ਹੀ ਦੇ ਦੇਣਾ, ਕਿਉਂਕਿ ਜਦੋਂ ਅਸੀਂ ਰੋਡ ਤੇ ਧਰਨਾ ਲਾਉਂਦੇ ਫਿਰ ਐਸਐਸਪੀ ਸਾਹਿਬ ਸਾਨੂੰ ਕਹਿੰਦੇ ਹੁੰਦੇ ਆ ਵੀ ਸਾਨੂੰ ਤਾਂ ਤੁਸੀਂ ਦੱਸਿਆ ਨਹੀਂ, ਹੁਣ ਲੋਕਾਂ ਦਾ ਤੁਸੀਂ ਰਾਹ ਰੋਕਦੇ ਆ। ਸੋ ਅੱਜ ਜਿਹੜਾ ਆ ਐਸਐਸਪੀ ਸਾਹਿਬ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਕਿ ਭਾਈ ਗੰਨੇ ਦੀ ਸਬਸਿਡੀ ਦੋ ਹਫ਼ਤਿਆਂ ਦੇ ਵਿੱਚ ਵਿੱਚ ਪਾ ਦਿਓ, ਲੈਂਡ ਪੂਲਿੰਗ ਪਾਲਿਸੀ ਵਾਪਸ ਕਰਾ ਦਿਓ, ਯੂਰੀਏ ਦਾ ਹੱਲ ਕਰ ਦਿਓ, ਆਵਾਰਾ ਪਸ਼ੂਆਂ ਦਾ ਹੱਲ ਕਰ ਦਿਓ। ਝੋਨੇ ਦੀ ਜਿਹੜੀ ਲੁੱਟ ਪਿਛਲੇ ਸਾਲ ਹੋਈ, ਅੱਜ ਤੱਕ ਇਨਸਾਫ ਨਹੀਂ ਮਿਲਿਆ। ਤਰ੍ਹਾਂ ਤਰ੍ਹਾਂ ਕਰਦੇ ਲੋਕ, ਗਾਂਹ ਫੇਰ ਲੁੱਟਣ ਵਾਸਤੇ ਤਿਆਰ ਆ ਆੜਤੀਏ ਸ਼ੈਲਰਾਂ ਵਾਲੇ। ਸਰਕਾਰ ਕਹਿੰਦੀ ਹੱਥ ਖੜੇ ਕਰ ਦਿੱਤੇ ਇਹਨਾਂ ਨੇ ਮੰਤਰੀ ਤੇ ਸੈਂਟਰ ਦਾ ਮਸਲਾ ਸੈਂਟਰ ਦੇਖੂਗਾ, ਤਾਂ ਜੇ ਇਹੋ ਜਿਹਾ ਮਸਲਾ ਹੋਇਆ ਤਾਂ ਫਿਰ ਸੈਂਟਰ ਹੀ ਦੇਖੂਗਾ, ਪੰਜਾਬ 'ਚ ਇਹ ਲੋਕ ਨਹੀਂ ਦਿਸਣਗੇ। ਸੋ ਇਹ ਸਾਰੇ ਵਾਸਤੇ ਅੱਜ ਜਿਹੜੀ ਜਥੇਬੰਦੀ ਦੁਆਬਾ ਕਿਸਾਨ ਕਮੇਟੀ ਪੰਜਾਬ, ਉਹ ਵੱਡੇ ਪੱਧਰ ਤੇ ਅੱਜ ਧਰਨਾ ਲਾ ਕੇ ਬੈਠੀ ਆ। ਅੰਦੋਲਨ ਦੀ ਸ਼ੁਰੂਆਤ ਆ, ਇਸ ਤੋਂ ਬਾਅਦ ਸੜਕਾਂ ਤੇ ਉਤਰਾਂਗੇ, ਰੋਡ ਜਾਮ ਕਰਾਂਗੇ, ਰੇਲਾਂ ਜਾਮ ਕਰਾਂਗੇ ਤੇ ਸਾਡੇ ਪੈਸੇ ਹੱਕ ਦੇ ਜਿਹੜੇ ਆ।